ਕਿਸਾਨ ਵੀਰੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਝੋਨੇ ਦੀ ਜਿਹੜੀ ਲਵਾਈ ਆ, ਉਹ ਪੂਰੇ ਜੋਬਨ ਤੇ ਚੱਲ ਰਹੀ ਆ, ਕਿਉਂਕਿ ਜਿਹੜੀ ਜੂਨ ਸੀਗੀ, 15 ਜੂਨ ਤੋਂ ਆਪਾਂ ਜਿਹੜਾ ਝੋਨੇ ਦੀ ਲਵਾਈ ਸ਼ੁਰੂ ਕੀਤੀ ਸੀਗੀ। ਪੂਸੇ ਝੋਨੇ ਤੇ ਐਤਕੀਂ ਪਾਬੰਦੀ ਸੀ, ਇਸ ਕਰਕੇ ਜਿਹੜਾ ਝੋਨਾ ਆਮ ਜ਼ਿਆਦਾਤਰ ਜਿਹੜੇ ਪਹਿਲਾਂ ਅਗੇਤੀਆਂ ਕਿਸ਼ਤਾਂ ਸੀਗੀਆਂ, ਕਿਸਮਾਂ ਸੀ 131 ਜਾਂ 110, ਜਿਹੜਾ ਝੋਨਾ ਉਹ ਲਾਇਆ ਗਿਆ ਸੀ। ਤੇ ਜਿਹੜਾ ਅਸੀਂ ਝੋਨਾ ਸ਼ੁਰੂ ਕੀਤਾ ਵਾ ਕਿਸਾਨ ਵੀਰੋ, ਉਹ ਅਸੀਂ 28 ਤਰੀਕ ਤੋਂ ਲੈ ਕੇ, 28 ਜੂਨ ਤੋਂ 26 ਝੋਨਾ ਜਿਹੜਾ ਸ਼ੁਰੂ ਕੀਤਾ ਸੀਗਾ, ਤੇ ਉਹ ਜਿਹੜੀ ਉਹਦੀ ਸਮਾਪਤੀ ਆ, ਉਹ ਤਕਰੀਬਨ 11 ਤਰੀਕ ਨੂੰ ਜਿਹੜੀ ਅਸੀਂ ਉਹ ਸਮਾਪਤੀ ਉਹਦੀ ਪੂਸੇ ਝੋਨਾ 26 ਦੀ ਸਮਾਪਤੀ ਕਰਤੀ ਆ। ਕਿਸਾਨ ਵੀਰੋ, ਇੱਕ ਬਹੁਤ ਹੀ ਜਿਹੜੀ ਧਿਆਨ ਹਿੱਤ ਗੱਲ ਆ, ਕਿਉਂਕਿ ਆਪਣੇ ਜਿਹੜੇ ਖੇਤ ਨੇ ਉਹ ਜ਼ਿਆਦਾਤਰ ਮੱਕੀ ਵਾਲੇ ਖੇਤ ਨੇ। ਮੱਕੀ ਦੇ ਵਿੱਚ ਟੰਡੇ ਨੇ, ਟੰਡੇ ਹੋਣ ਕਰਕੇ ਜਦੋਂ ਤੇਜ਼ ਹਵਾਵਾਂ ਵਗਦੀਆਂ ਨੇ ਤੇ ਉਹ ਟੰਡੇ ਇਕੱਠੇ ਹੋ ਜਾਂਦੇ ਨੇ। ਇਕੱਠੇ ਹੋਣ ਤੋਂ ਬਾਅਦ ਜਿਹੜਾ ਝੋਨਾ ਉਹ ਥੱਲੇ ਆ ਕੇ ਮਰ ਜਾਂਦਾ ਵਾ, ਡੁੱਬ ਜਾਂਦਾ। ਤੇ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਪਿਛਲੇ ਦਿਨਾਂ ਦੇ ਵਿੱਚ ਆਈ ਆ, ਗਰਮੀ ਬਹੁਤ ਜ਼ਿਆਦਾ ਪਈ ਆ। ਗਰਮੀ ਜ਼ਿਆਦਾ ਪੈਣ ਦੇ ਨਾਲ ਧੁੱਪ ਜ਼ਿਆਦਾ ਸੀ, ਗਰਮੀ ਜ਼ਿਆਦਾ ਸੀ ਤੇ ਗਰਮ ਪਾਣੀ ਹੋ ਕੇ ਜਿਹੜੇ ਬੂਟੇ ਆ, ਉਹ ਜੜ੍ਹਾਂ ਤੋਂ ਕਾਫੀ ਸੁੱਕੇ ਨੇ। ਤੇ ਸਾਰੇ ਕਿਸਾਨ ਵੀਰਾਂ ਨੂੰ ਆਪਣੇ ਖੇਤਾਂ ਦੇ ਵਿੱਚ ਗੇੜਾ ਕੱਢ ਲੈਣਾ ਚਾਹੀਦਾ, ਖੂੰਜਿਆਂ ਦੇ, ਖੇਤਾਂ ਦੇ ਵਿਚਾਲੇ ਜਾ ਕੇ ਇਹ ਜ਼ਰੂਰ ਨੋਟ ਕਰਨਾ ਚਾਹੀਦਾ ਵੀ ਜਿੱਥੇ ਜਿੱਥੇ ਪਨੀਰੀ ਮਰੀ ਆ ਜਾਂ ਉਹ ਮੱਕੀ ਦੇ ਟੰਡਿਆਂ ਥੱਲੇ ਆ ਕੇ ਮਰੀ ਆ, ਚਾਹੇ ਜ਼ਿਆਦੇ ਗਰਮੀ ਕਰਕੇ ਝੋਨਾ ਮਰਿਆ ਵਾ, ਤੇ ਉੱਥੇ ਮੈਂ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ ਕਿ ਬਹੁਤ ਵੱਡੇ ਜਿਹੜੇ ਪਾੜੇ ਆ ਝੋਨਿਆਂ ਦੇ ਵਿੱਚ ਰਹਿ ਜਾਂਦੇ ਨੇ, ਖੇਤਾਂ ਦੇ ਵਿੱਚ ਰਹਿ ਜਾਂਦੇ ਨੇ, ਝੋਨਿਆਂ ਦੇ ਬਹੁਤ ਵੱਡੇ ਵੱਡੇ ਜਿਹੜੇ ਪਾੜੇ ਆ ਉਹ ਖਾਲੀ ਰਹਿ ਜਾਂਦੇ ਨੇ। ਇਸ ਕਰਕੇ ਕਿਸਾਨ ਵੀਰੋ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਖੇਤਾਂ ਦੀ ਸਮਾਰ ਕੇ ਨਿਗਰਾਨੀ ਕਰੋ, ਖੇਤਾਂ ਦੇ ਵਿੱਚ ਜਾ ਕੇ, ਖੇਤਾਂ ਦੇ ਬੰਨਿਆਂ ਦੇ ਉੱਪਰ ਫਿਰ ਕੇ ਉਸ ਗੱਲ ਦੀ ਤਸੱਲੀ ਪ੍ਰਗਟਾਓ ਵੀ ਕੀ ਸਾਡੇ ਖੇਤ ਦੇ ਵਿੱਚ ਜਿਹੜੀ ਬਿਜਾਈ ਕੀਤੀ ਸੀ ਝੋਨੇ ਦੀ, ਉਹ ਸਹੀ ਹੋ ਚੁੱਕੀ ਆ। ਜੇ ਝੋਨਾ ਮਰਿਆ ਹੋਇਆ ਵਾ ਤਾਂ ਹੁਣ ਤੁਹਾਡੇ ਕੋਲੇ ਮੌਕਾ ਵਾ ਤੇ ਉੱਥੇ ਤੁਸੀਂ ਜਿੱਥੇ ਜਿੱਥੇ ਡਾਲ ਮਰੇ ਨੇ, ਉੱਥੇ ਡਾਲ ਹੋਰ ਲਵਾ ਕੇ ਤੇ ਜਿਹੜਾ ਖੇਤ ਦੇ ਵਿੱਚੋਂ ਪੂਰਾ ਝਾੜ ਲਿਆ ਜਾ ਸਕੇ, ਕਿਉਂਕਿ ਜੇ ਬੂਟੇ ਹੋਣਗੇ ਤਾਂ ਹੀ ਉਹ ਝਾੜ ਵਧਣਾ ਵਾ। ਜੇ ਖੇਤ ਹੀ ਖਾਲੀ ਰਹਿ ਗਿਆ, ਖੇਤ ਦੇ ਵਿੱਚ ਬੂਟੇ ਹੀ ਘੱਟ ਲੱਗੇ ਆ ਤੇ ਵਿੱਚ ਵੱਡੇ ਪਾੜੇ ਰਹਿ ਗਏ, ਤੇ ਉਹ ਝਾੜ ਦੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ ਤੇ ਝਾੜ ਘਟ ਜਾਂਦਾ ਵਾ।
ਕਿਉਂਕਿ ਜਦੋਂ ਆਪਾਂ ਗਵਾਂਢੀ ਨੂੰ ਪੁੱਛਦੇ ਆ ਕਿੰਨਾ ਝਾੜ ਝੜਿਆ, ਉਹ ਕਹਿੰਦਾ ਇੰਨਾ। ਦੂਸਰੇ ਪਾਸੇ ਇਹ ਨਹੀਂ ਵੇਖਦੇ ਵੀ ਸਾਡੇ ਜਿਹੜੀ ਖੇਤ ਦੀ ਬਿਜਾਈ ਆ ਉਹ ਕਿਸ ਤਰ੍ਹਾਂ ਹੋਈ ਆ। ਇਸ ਕਰਕੇ ਕਿਸਾਨ ਵੀਰੋ, ਹੁਣ ਤੁਹਾਡੇ ਕੋਲੇ ਮੌਕਾ ਵਾ, ਜਿੱਥੇ ਜਿੱਥੇ ਤੁਹਾਡਾ ਝੋਨਾ ਮਰਿਆ ਹੋਇਆ ਵਾ, ਉੱਥੇ ਦੁਬਾਰਾ ਬੂਟੇ ਲਗਾ ਕੇ ਉਹਨਾਂ ਨੂੰ ਨਾਲ ਹੀ ਤੋਰਿਆ ਜਾ ਸਕਦਾ ਵਾ। ਤੇ ਆਸ ਕਰਦੇ ਆ ਕਿ ਤੁਸੀਂ ਇਹ ਆਪਣੀ ਜ਼ਿੰਮੇਵਾਰੀ ਨੂੰ ਬੜੀ ਤਨਦੇਹੀ ਦੇ ਨਾਲ ਨਿਭਾਵੋਗੇ ਤੇ ਜਿਹੜਾ ਝਾੜ ਆ ਉਹ ਵੱਧ ਤੋਂ ਵੱਧ ਤੁਸੀਂ ਪਾਓਗੇ। ਠੀਕ ਆ ਕਿਸਾਨ ਵੀਰੋ, ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।